ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਬਰਨ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਹੈ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ। ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੇ ਸਭ ਸੋਗ ਸੰਤਾਪੇ। ਸਤਿਨਾਮ ਵਾਹਿਗੁਰੂ ਜੀ। ਗਉੜੀ ਮਹੱਲਾ ਨੌਵਾਂ। ਪ੍ਰਾਨੀ ਕਉ ਹਰ ਜਸ ਮਨ ਨਹੀਂ ਆਵੈ, ਅਹਨਿਸ ਮਗਨ ਰਹੈ ਮਾਇਆ ਮਹਿ, ਕਹੋ ਕੈਸੇ ਗੁਣ ਗਾਵੈ। ਪ੍ਰਾਨੀ ਕਉ ਹਰ ਜਸ ਮਨ ਨਹੀਂ ਆਵੈ, ਅਹਨਿਸ ਮਗਨ ਰਹੈ ਮਾਇਆ ਮਹਿ, ਕਹੋ ਕੈਸੇ ਗੁਣ ਗਾਵੈ। ਰਹਾਉ। ਪੂਤ ਮੀਤ ਮਾਇਆ ਮਮਤਾ ਸਿਉ, ਇਹ ਬਿਧ ਆਪ ਬੰਧਾਵੈ। ਮ੍ਰਿਗ ਤ੍ਰਿਸ਼ਨਾ ਜਿਉ ਝੂਠੋ ਇਹ ਜਗ, ਦੇਖ ਤਾਸ ਉਠ ਧਾਵੈ। ਭੁਗਤ ਮੁਕਤ ਕਾ ਕਾਰਨ ਸੁਆਮੀ, ਮੂੜ ਤਾਹਿ ਬਿਸਰਾਵੈ। ਜਨ ਨਾਨਕ ਕੋਟਨ ਮੈਂ ਕੋ, ਭਜਨ ਰਾਮ ਕੋ ਪਾਵੈ।
ਭੁਗਤ ਮੁਕਤ ਕਾ ਕਾਰਨ ਸੁਆਮੀ, ਮੂੜ ਤਾਹੇ ਬਿਸਰਾਵੈ। ਜਨ ਨਾਨਕ ਕੋਟਨ ਮੈਂ ਕੋ, ਭਜਨ ਰਾਮ ਕੋ ਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸਮਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਨੌਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਾਵਨ ਬਾਣੀ ਦੀ ਲੜੀਵਾਰ ਵਿਚਾਰ ਕਰ ਰਹੇ ਹਾਂ। ਰਾਗ ਗਉੜੀ ਦੇ ਵਿੱਚ ਤੀਜਾ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ। ਇਹ ਪਾਵਨ ਵਿਚਾਰ ਸਤਿਗੁਰਾਂ ਦੇ ਆਉਣ ਵਾਲੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਦੇ ਸ਼ਬਦ ਵਿੱਚ ਸਤਿਗੁਰਾਂ ਨੇ ਇਸ ਗੱਲ ਨੂੰ ਸਮਝਾਣਾ ਕੀਤਾ ਹੈ ਕਿ ਇਹ ਰਚਨਾ ਉਸ ਪਰਮੇਸ਼ਰ ਦੀ ਬਣਾਈ ਹੋਈ ਹੈ। ਕੋਈ ਇਹਨੂੰ ਪੱਕਾ ਮੰਨ ਕੇ ਬਹਿ ਗਿਆ, ਇਹ ਸਾਰਾ ਕੁਝ ਫਿਰ ਵੀ ਮੰਨੀ ਬੈਠਾ ਹੈ। ਇੱਕ ਬਿਨਸੈ, ਇੱਕ ਅਸਤਰ ਮੰਨੈ, ਅਚਰਜ ਲਖਿਓ ਨਾ ਜਾਈ, ਇਸ ਖੇਡ ਨੂੰ ਲਖਿਆ ਨਹੀਂ ਜਾ ਸਕਦਾ। ਇਹ ਅਚਰਜ ਖੇਡ ਹੈ, ਸਮਝ ਨਹੀਂ ਆ ਰਹੀ। ਸਾਡੀਆਂ ਅੱਖਾਂ ਦੇ ਸਾਹਮਣੇ ਇਹਨਾਂ ਮਨੁੱਖੀ ਸਰੀਰਾਂ ਦੇ ਸਮੇਤ ਬੇਅੰਤ ਲੋਕ ਧਰਤੀ ਤੋਂ ਰੋਜ਼ ਜਾ ਰਹੇ ਨੇ, ਰੋਜ਼ ਆ ਰਹੇ ਹਨ, ਪਰ ਆਪਾਂ ਫਿਰ ਵੀ ਇਹਨੂੰ ਪੱਕਾ ਕਰਕੇ ਮੰਨ ਲਿਆ ਕਿ ਇਹੀ ਆਪਣਾ ਟਿਕਾਣਾ ਹੈ। ਅੱਜ ਦੇ ਸ਼ਬਦ ਵਿੱਚ ਦਾਤਾ ਜੀ ਸਮਝਾ ਰਹੇ ਨੇ ਸ਼ਬਦ ਦੇ ਕੇਂਦਰੀ ਭਾਵ ਰਾਹੀਂ ਵੀ ਇਹਨੂੰ ਰੱਬ ਚੇਤੇ ਨਹੀਂ ਆ ਰਿਹਾ। ਪ੍ਰਾਨੀ ਕਉ ਹਰ ਜਸ ਮਨ ਨਹੀਂ ਆਵੈ, ਹਰ ਜਸ ਮਨ, ਨੰਨੇ ਨੂੰ ਸਿਹਾਰੀ ਮਨ ਵਿੱਚ। ਮਨੁੱਖ ਨੂੰ ਪਰਮਾਤਮਾ ਦੀ ਸਿਫਤ ਸਲਾਹ ਆਪਣੇ ਮਨ ਵਿੱਚ ਵਸਾਣੀ ਨਹੀਂ ਆਉਂਦੀ।
ਅਸੀਂ ਸਾਰੇ ਮੇਰੇ ਸਮੇਤ ਪੜ੍ਹ ਬਹੁਤ ਰਹੇ ਹਾਂ, ਗਾ ਬਹੁਤ ਰਹੇ ਹਾਂ, ਵਿਚਾਰ ਬਹੁਤ ਰਹੇ ਹਾਂ, ਸੁਣ ਬਹੁਤ ਰਹੇ ਹਾਂ। ਜਿਵੇਂ ਆਪਾਂ ਹਰ ਗੁਰੂ ਘਰ ਵਿੱਚ ਨਿਤਨੇਮ ਆਸਾ ਜੀ ਕੀ ਵਾਰ ਸ਼ਬਦ ਵਿਚਾਰ ਦੇ ਰੂਪ ਵਿੱਚ ਰੋਜ਼ਾਨਾ ਬਾਣੀ ਸਰਵਣ ਕਰਨੀ। ਬੇਅੰਤ ਗੁਰਧਾਮ ਐਸੇ ਨੇ ਜਿੱਥੇ ਲਗਾਤਾਰ ਨਿਰੰਤਰ ਅੰਮ੍ਰਿਤ ਵੇਲੇ ਤੋਂ ਲੈ ਕੇ ਦੇਰ ਰਾਤ ਗੁਰਬਾਣੀ ਦਾ ਪ੍ਰਵਾਹ ਚੱਲਦਾ ਹੈ। ਯੁੱਗ ਹੈ ਸੋਸ਼ਲ ਮੀਡੀਆ ਦਾ। ਤੁਸੀਂ ਆਪਣੇ ਮੋਬਾਈਲ ਫੋਨਾਂ 'ਤੇ ਹਰ ਸਮੇਂ ਗੁਰਬਾਣੀ ਦਾ ਸਰਵਣ ਕਰ ਸਕਦੇ ਹੋ, ਗੁਰਬਾਣੀ ਨੂੰ ਸੁਣਿਆ ਜਾ ਸਕਦਾ ਹੈ। ਬੇਅੰਤ ਟੀਵੀ ਚੈਨਲ ਨੇ ਜਿਨ੍ਹਾਂ 'ਤੇ ਸਵੇਰ ਤੋਂ ਸ਼ਾਮ ਤੱਕ ਗੁਰਬਾਣੀ ਚੱਲਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਦਰਬਾਰ ਸਾਹਿਬ ਦੀ ਜੋ ਪਾਕ ਬਾਣੀ ਹੈ, ਉਹਦਾ ਸਿੱਧਾ ਪ੍ਰਸਾਰਣ SGPC ਵੱਲੋਂ ਬਣਾਇਆ ਆਪਣੇ ਚੈਨਲ 'ਤੇ ਅਸੀਂ ਹਰ ਸਮੇਂ ਉਹ ਬਾਣੀ ਸੁਣ ਸਕਦੇ ਹਾਂ। ਪਰ ਫਿਰ ਵੀ ਇਹ ਸਿਫਤ ਸਦਾ ਮਨ ਵਿੱਚ ਨਹੀਂ ਵਸਦੀ, ਇਹ ਜਿੰਦ ਬਾਣੀ ਦੇ ਅਨੁਸਾਰ ਹੀ ਨਹੀਂ ਹੋ ਰਹੀ। ਬਾਣੀ ਅਨੁਸਾਰ ਸਾਡਾ ਜੀਵਨ ਨਹੀਂ ਬਣ ਰਿਹਾ। ਇਹ ਗੁਰਬਾਣੀ ਗਾਉਂਦਿਆਂ ਗਾਉਂਦਿਆਂ ਗੁਰਬਾਣੀ ਬਣ ਜਾਣਾ ਹੈ। ਜਿਹੜਾ ਅੰਦਰੋਂ ਇਹਨੂੰ ਜਾਣ ਲੈਂਦਾ ਹੈ, ਇਹ ਬਾਣੀ ਜੋ ਜੀਉ ਜਾਣੈ ਅੰਤਰ ਰਵੈ ਹਰ ਨਾਮਾ। ਇਹ ਕਾਰਨ ਹੈ ਕਿ ਸਤਿਗੁਰਾਂ ਜਦੋਂ ਬਾਣੀ ਨੂੰ ਚੇਤੇ ਕਰਨ ਦੀ ਗੱਲ ਆਖੀ, ਬਾਣੀ ਦੇ ਲਾਭ ਦੀ ਗੱਲ ਆਖੀ, ਤੇ ਸਤਿਗੁਰੂ ਪਹਿਲੋਂ ਪੜ੍ਹਨ ਦੀ ਗੱਲ ਕਰਦੇ ਨੇ, ਸੁਣਨ ਦੀ ਵੀ ਕਰਦੇ ਹਨ। ਫਿਰ ਕਹਿੰਦੇ ਨੇ ਬਣੇਗੀ ਅਸਲੀ ਗੱਲ ਤਾਂ ਜੇ ਮੰਨਣ ਤੱਕ ਪਹੁੰਚੇਗਾ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਫਿਰ ਤੇ ਇੰਨਾ ਜਸ ਹੋ ਜਾਏਗਾ, ਫਿਰ ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਫਿਰ ਕਿਹਨੂੰ ਮੰਨਣਾ? ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ।
ਸਿਰਫ ਪਰਮੇਸ਼ਰ ਦੇ ਨਾਮ ਨੂੰ, ਜਿਹੜੀ ਗੱਲ ਰੱਬ ਦੀ ਸਿਫਤ ਵਿੱਚ ਹੋਵੇ। ਗੁਰਬਾਣੀ ਇੱਕ ਓੰਕਾਰ ਤੋਂ ਲੈ ਕੇ 18, 10, 20 ਤੱਕ, ਇਹਨਾਂ ਵਿੱਚ ਸਿਰਫ ਭੱਟਾਂ ਦੇ ਸਵਈਏ ਨੇ, ਜਿੱਥੇ ਭੱਟਾਂ ਨੇ ਸਤਿਗੁਰਾਂ ਨੂੰ ਸੰਬੋਧਨ ਹੋ ਕੇ ਬਾਣੀ ਉਚਾਰੀ ਤੇ ਗੁਰੂ ਸਾਹਿਬਾਂ ਦੀ ਸਿਫਤ ਕੀਤੀ ਵੀ ਉਹ ਕਿੰਨੀਆਂ ਤਾਕਤਾਂ ਦੇ ਮਾਲਕ ਨੇ, ਕਿਹੜੇ ਗੁਰੂ ਨੂੰ ਕਿਵੇਂ ਚੇਤੇ ਕਰੀਏ ਤੇ ਸਾਨੂੰ ਕੀ ਕੁਝ ਮਿਲ ਸਕਦਾ ਹੈ। ਭਗਤਾਂ ਸਮੇਤ, ਗੁਰਸਿੱਖਾਂ ਸਮੇਤ ਸਤਿਗੁਰਾਂ ਦੀ ਪਾਕ ਬਾਣੀ ਸਿਰਫ ਰੱਬ ਦੀ ਸਿਫਤ ਸਲਾਹ ਵਿੱਚ ਹੈ, ਪਰਮਾਤਮਾ ਦੇ ਘਰ ਤੱਕ ਦਾ ਰਸਤਾ ਦਿਖਾਇਆ ਗਿਆ। ਤੁਸੀਂ ਉਸ ਰਸਤੇ ਤੱਕ ਆਪਣੀ ਪਹੁੰਚ ਕਿਵੇਂ ਬਣਾਓਗੇ, ਕਿਵੇਂ ਤੁਹਾਡੀ ਪਰਮੇਸ਼ਰ ਨਾਲ ਬਣ ਆਏਗੀ, ਪਰਮੇਸ਼ਰ ਤੁਹਾਨੂੰ ਕਿਵੇਂ ਮਿਲ ਸਕਦਾ ਹੈ। ਗੁਰੂਆਂ ਨੇ, ਭਗਤਾਂ ਨੇ ਕਿਤੇ ਵੀ ਆਪਣੀ ਸਿਫਤ ਦਾ ਉਚਾਰਨ ਨਹੀਂ ਕੀਤਾ। ਸਾਰੀ ਗੁਰਬਾਣੀ ਨਿਰੰਕਾਰ ਦੀ ਸਿਫਤ ਵਿੱਚ ਹੈ, ਪਰਮੇਸ਼ਰ ਦੀ ਸਿਫਤ ਵਿੱਚ ਹੈ। ਹੁਣ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਅੱਜ ਇਸ ਤੀਜੇ ਸ਼ਬਦ ਦੇ ਵਿੱਚ ਇਸ ਗੱਲ ਨੂੰ ਦਰਸਾਇਆ ਵੀ ਇਹਦੇ ਮਨ ਵਿੱਚ ਤੇ ਵਸ ਹੀ ਨਹੀਂ ਰਹੀ। ਪ੍ਰਾਨੀ ਕਉ ਹਰਿ ਜਸ ਮਨ ਨਹੀਂ ਆਵੈ, ਵੀ ਜਿਹੜਾ ਮਨੁੱਖ ਹੈ ਪ੍ਰਾਣੀ, ਪਰਮੇਸ਼ਰ ਦਾ ਨਾਮ, ਪਰਮੇਸ਼ਰ ਦਾ ਜਸ ਜਿਹੜਾ ਹੈ ਇਹਦੇ ਮਨ ਵਿੱਚ ਵਸ ਨਹੀਂ ਰਿਹਾ, ਉਹਦੀ ਸਿਫਤ ਸਲਾਹ ਨੂੰ ਇਹ ਚੇਤੇ ਵਿੱਚ ਨਹੀਂ ਲਿਆਉਂਦਾ, ਮਨ ਵਿੱਚ ਨਹੀਂ ਵਸਾਉਂਦਾ। ਕਰ ਤੇ ਰਿਹਾ, ਸੁਣ ਰਿਹਾ ਸਿਫਤ ਸਲਾਹ ਨੂੰ, ਜਿੱਥੋਂ ਤੱਕ ਹੋ ਸਕਦਾ ਜਿੰਨਾ ਕੁ ਸਮਾਂ ਮਿਲਦਾ ਉਹ ਉਚਾਰਦਾ ਵੀ ਹੈ, ਪਰ ਮਨ ਵਿੱਚ ਨਹੀਂ ਵਸਾ ਰਿਹਾ। ਪ੍ਰਾਨੀ ਕੋ ਹਰਿ ਜਸ ਮਨ ਨਹੀਂ ਆਵੈ। ਹੁਣ ਇਸ ਜਿੰਦ ਨੇ ਸਵਾਲ ਕੀਤਾ ਵੀ ਮਨ ਵਿੱਚ ਕਿਉਂ ਨਹੀਂ ਆ ਰਿਹਾ, ਵਸ ਕਿਉਂ ਨਹੀਂ ਆ ਰਿਹਾ, ਇਹ ਵਸਦਾ ਕਿਉਂ ਨਹੀਂ ਮਨ ਵਿੱਚ? ਮੈਂ ਤੇ ਰੋਜ਼ ਪੜ੍ਹਨਾ, ਮੈਂ ਤੇ ਬਾਣੀ ਰੋਜ਼ ਸੁਣਨਾ, ਮੈਂ ਵੀ ਆਖਾਂਗਾ ਮੈਂ ਰੋਜ਼ ਬਾਣੀ ਵੀ ਪੜ੍ਹਨਾ, ਕਥਾ ਵੀ ਕਰਨਾ, ਵਿਚਾਰ ਕਰਨੀ ਹੁੰਦੀ ਹੈ, ਮੈਂ ਤੇ ਜਾਣਨਾ ਸਾਰਾ ਕੁਝ। ਨਿਤਨੇਮੀ ਆਖੇਗਾ ਮੈਂ ਤੇ ਨਿਤਨੇਮੀ ਹਾਂ, ਪ੍ਰੇਮੀ ਹਾਂ, ਕੀਰਤਨ ਵੀ ਸੁਣਨਾ, ਸੇਵਾ ਵੀ ਕਰਨਾ। ਪਰ ਸਤਿਗੁਰਾਂ ਆਖਿਆ ਨਹੀਂ, ਤੁਹਾਡੇ ਮਨ ਵਿੱਚ ਨਹੀਂ ਵਸੀ, ਨਹੀਂ ਮਨ ਵਿੱਚ ਵਸ ਰਹੀ। ਇਹਦੀ ਨਿਸ਼ਾਨੀ ਕੀ ਵੀ ਜੋ ਕੁਝ ਗੁਰਬਾਣੀ ਕਹਿੰਦੀ ਹੈ ਉਹ ਤੁਸੀਂ ਨਹੀਂ ਕਰ ਰਹੇ। ਜੋ ਗੁਰ ਕਹੈ ਸੋਈ ਭਲ ਮਾਨਹੁ, ਹਰ ਹਰ ਕਥਾ ਨਿਰਾਲੀ। ਅਜੇ ਇਹ ਪੰਧ ਸਾਡੀ ਜ਼ਿੰਦਗੀ 'ਚ ਆਰੰਭ ਨਹੀਂ ਹੋਇਆ। ਮਨ ਵਿੱਚ ਨਾ ਵਸਣ ਦਾ ਕਾਰਨ ਗੁਰਬਾਣੀ ਨੇ ਇੱਥੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦੱਸਿਆ, ਮਾਇਆ।
ਤੇ ਗੁਰਬਾਣੀ ਵਿੱਚ ਜਿਹੜੀ ਮਾਇਆ ਦਾ ਤੱਥ ਬਿਆਨ ਕੀਤਾ, ਉਹ ਹੈ ਉਹ ਹਰ ਚੀਜ਼ ਜਿਹਦੇ ਨਾਲ ਸੰਬੰਧ ਜੋੜ ਕੇ ਸਾਡਾ ਨਾਤਾ ਰੱਬ ਨਾਲੋਂ ਟੁੱਟ ਜਾਂਦਾ ਹੈ, ਉਹ ਮਾਇਆ ਹੈ। ਰੁਪਈਏ, ਸੋਨਾ, ਚਾਂਦੀ, ਇਹ ਵਸਤਰ, ਧਨ ਦੌਲਤ, ਜ਼ਮੀਨ ਜਾਇਦਾਦ, ਪ੍ਰਾਪਰਟੀ, ਇਹਨੂੰ ਕੱਲੀ ਨੂੰ ਮਾਇਆ ਨਹੀਂ ਮੰਨਿਆ। ਇਹਦੀ ਇੱਕ ਪ੍ਰਤੱਖ ਉਦਾਹਰਨ ਇਤਿਹਾਸਕ ਇੱਕ ਸਾਖੀ ਦੇ ਰਾਹੀਂ ਇੱਕ ਅਦੀਬ ਨੇ ਦਿੱਤੀ। ਉਹ ਕਹਿੰਦਾ ਵੀ ਕੋਈ ਮੁਸਲਮਾਨ ਫਕੀਰ ਬੰਦਗੀ ਕਰ ਰਿਹਾ, ਪਿਤਾ ਫਕੀਰ ਹੈ, ਬੇਟਾ ਰਾਜਨੀਤਿਕ ਲੀਡਰ ਹੈ। ਬੇਟੇ ਨੂੰ ਜਿੱਤ ਮਿਲੀ, ਸਾਰੇ ਲੋਕਾਂ ਨੇ ਹੱਥ ਜੋੜੇ ਵੀ ਤੇਰਾ ਬਾਪੂ ਬੜਾ ਪਹੁੰਚਿਆ ਹੋਇਆ ਫਕੀਰ ਹੈ, ਸਾਰਿਆਂ ਤੋਂ ਪਹਿਲਾਂ ਧਰਮੀ ਪੁਰਸ਼ਾਂ ਦੀ ਆਸ਼ੀਰਵਾਦ ਲੈ ਲੈ, ਉਹਨਾਂ ਦੀ ਆਸ਼ੀਰਵਾਦ ਨਾਲ ਹੋਰ ਦੁਨੀਆ ਤੇਰੇ ਨਾਲ ਜੁੜ ਜਾਏਗੀ। ਹੁਣ ਸਾਡੀ ਜ਼ਿੰਦਗੀ 'ਚ ਅਸੀਂ ਬਹੁਤ ਕੁਝ ਉਲਟਾ ਕਰ ਰਹੇ ਹਾਂ। ਤੁਸੀਂ ਕਦੀ ਅੰਦਾਜ਼ਾ ਨਹੀਂ ਲਾਇਆ ਵੀ ਜਿਹੜੇ ਸਿਹਰੇ ਨੇ, ਹਾਰ ਜਿਹੜੇ ਨੇ, ਉਹ ਜਦੋਂ ਕੋਈ ਮਰਦਾ ਹੈ ਉਹਨਾਂ ਦੇ ਗਲਾਂ 'ਚ ਪਾਏ ਜਾਂਦੇ ਨੇ। ਫੋਟੋ ਲਾ ਕੇ ਹਾਰ ਪਾਉਣਾ, ਜਾਂ ਕਈਆਂ ਧਰਮਾਂ ਦੇ ਵਿੱਚ ਇਹ ਪ੍ਰਵਿਰਤ ਹੈ ਵੀ ਥੋੜ੍ਹੇ ਥੋੜ੍ਹੇ ਫੁੱਲ ਰੱਖ ਕੇ ਮੱਥਾ ਟੇਕਣਾ। ਘਰਾਂ ਵਿੱਚ ਮਰੇ ਦੀ ਫੋਟੋ ਲੱਗੀ ਹੋਵੇ, ਉੱਥੇ ਆਰਟੀਫਿਸ਼ਲ ਪੱਕੇ ਹਾਰ ਪਾ ਦਿੱਤੇ ਜਾਂਦੇ ਨੇ ਵੀ ਪ੍ਰਤੀਕ ਬਣ ਜੇ ਵੀ ਇਹ ਚਲਾਣਾ ਕਰ ਚੁੱਕਾ ਹੈ। ਪਰ ਅਸੀਂ ਉਹੀ ਹਾਰ ਜਿੱਤਿਆਂ ਨੂੰ ਵੀ ਪਾਣੇ ਸ਼ੁਰੂ ਕਰ ਦਿੱਤੇ, ਲੱਦ ਦਿੰਦੇ ਹਾਰਾਂ ਦੇ ਨਾਲ, ਜੈ ਜੈਕਾਰ ਹੋ ਰਹੀ ਹੈ, ਜਿੰਦਾਬਾਦ ਦੇ ਨਾਅਰੇ ਲੱਗ ਰਹੇ ਨੇ। ਬੜਾ ਵੱਡਾ ਹਜੂਮ ਲੈ ਕੇ ਬਾਪੂ ਵੱਲ ਚੱਲਦਾ ਹੈ, ਉਸੇ ਨਗਰ ਤੋਂ ਬਾਹਰ ਝੌਂਪੜੀ ਪਾ ਕੇ ਫਕੀਰ ਰਹਿੰਦਾ ਹੈ। ਇਹ ਤਪੱਸਿਆ ਵਿੱਚ ਜੁੜਿਆ ਹੋਇਆ ਸੀ। ਜਦੋਂ ਬਹੁਤ ਜ਼ਿਆਦਾ ਰੌਲਾ ਪਿਆ, ਇਹਦੀ ਜਿੰਦਾਬਾਦ ਦੇ ਨਾਅਰੇ ਲੱਗੇ, ਇਹਦੀਆਂ ਜਿੱਤ ਦੀਆਂ ਖੁਸ਼ੀਆਂ, ਢੋਲ ਢਮੱਕੇ, ਇਹਦੀ ਸਮਾਧੀ ਖੁੱਲ੍ਹ ਗਈ ਫਕੀਰ ਦੀ। ਇਹਨੇ ਆਪਣੇ ਚੇਲਿਆਂ ਨੂੰ ਪੁੱਛਿਆ, ਕੌਣ? ਕਹਿਣ ਲੱਗੇ, ਫਕੀਰ ਸਾਈਂ, ਤੇਰੇ ਬੇਟੇ ਨੇ ਚੋਣਾਂ ਵਿੱਚ ਜਿੱਤ ਪ੍ਰਾਪਤ ਕੀਤੀ ਹੈ, ਉਹ ਤੁਹਾਡੇ ਅਸ਼ੀਰਵਾਦ ਦੀ ਪ੍ਰਾਪਤੀ ਲਈ ਆ ਰਿਹਾ ਹੈ। ਇਹਨੇ ਆਪਣੇ ਹੱਥ ਉੱਪਰ ਕੀਤੇ ਤੇ ਉੱਚੀ ਧੁਨ ਵਿੱਚ ਆਖਿਆ, ਯਾ ਖੁਦਾ, ਇਹੋ ਜਿਹਾ ਮੇਰਾ ਪੁੱਤਰ ਮੇਰੇ ਕੋਲ ਆਉਣ ਤੋਂ ਪਹਿਲਾਂ ਮਰ ਕਿਉਂ ਨਾ ਗਿਆ, ਜਿਹਦੇ ਆਉਣ ਕਰਕੇ ਤੇਰਾ ਤੇ ਮੇਰਾ ਸੰਬੰਧ ਟੁੱਟਿਆ। ਮੈਨੂੰ ਨਹੀਂ ਚਾਹੀਦਾ ਐਸਾ ਬੇਟਾ। ਸਾਨੂੰ ਚੇਤੇ ਹੋਵੇਗਾ, ਗੁਰੂ ਇਤਿਹਾਸ ਵਿੱਚ ਵੀ ਇੱਕ ਐਸੀ ਗਾਥਾ ਹੈ ਕਿ ਬਾਬਾ ਬੁੱਢਾ ਸਾਹਿਬ ਕਹਿ ਦਿੰਦੇ ਨੇ ਮਾਤਾ ਗੰਗਾ ਨੂੰ ਵੀ ਇਹਨਾਂ ਨੂੰ ਕਾਹਦੀਆਂ ਭਾਜੜਾਂ ਪਈਆਂ ਨੇ, ਸਵੇਰੇ ਸਵੇਰੇ ਗੁਰੂ ਕਿਆਂ ਨੂੰ ਕੀ ਭਾਜੜਾਂ ਪੈ ਗਈਆਂ। ਸਤਿਗੁਰਾਂ ਆਖਿਆ ਸੀ ਪ੍ਰਾਪਤੀ ਲਈ ਜਾਣਾ ਹੈ, ਜੇ ਪੁੱਤਰ ਚਾਹੀਦਾ ਹੈ ਤੇ ਪੈਦਲ ਜਾਓ। ਫਿਰ ਦੂਜੀ ਵਾਰ ਪੈਦਲ ਜਾਂਦੇ ਨੇ ਮਾਤਾ ਜੀ।
ਇਸ ਫਕੀਰ ਦੇ ਚੇਲਿਆਂ ਨੇ ਜਾ ਕੇ ਉਹਦੇ ਪੁੱਤਰ ਨੂੰ ਸਮਝਾਇਆ ਵੀ ਅਜੇ ਵੀ ਕੁਝ ਨਹੀਂ ਵਿਗੜਿਆ, ਸ਼ਾਂਤ ਹੋ ਜਾਣਗੇ ਉਹ, ਇਹ ਢੋਲ ਢਮੱਕਾ ਬੰਦ ਕਰ ਜੇ ਅਸ਼ੀਰਵਾਦ ਲੈਣਾ ਚਾਹੁੰਦਾ ਤੇ। ਰੌਲੇ ਰੱਪੇ 'ਚ ਪਿਤਾ ਨੇ ਤੈਨੂੰ ਅਸ਼ੀਰਵਾਦ ਨਹੀਂ ਦੇਣੀ, ਬਹੁਤ ਕਰਖਤ ਹਨ ਉਹ। ਤੁਸੀਂ ਉਹਨਾਂ ਦੀ ਸਮਾਧੀ ਨੂੰ ਤੋੜਿਆ, ਉਹ ਆਪਣੇ ਕੀਤੇ ਗੁਨਾਹ ਦੀ ਮੁਆਫੀ ਮੰਗ ਲੈਂਦਾ ਚੇਲਿਆਂ ਦੇ ਰਾਹੀਂ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿਣ ਲੱਗੇ, ਮਨ ਵਿੱਚ ਕਿਉਂ ਨਹੀਂ ਵਸ ਰਿਹਾ? ਬੜੀ ਬਾਣੀ ਪੜ੍ਹ ਰਹੇ ਹਾਂ, ਬੜੀ ਬਾਣੀ ਨੂੰ ਸੁਣਿਆ ਜਾ ਰਿਹਾ ਹੈ, ਬੜੇ ਵੱਡੇ ਵੱਡੇ ਸਮਾਗਮ ਕਰਾਏ ਜਾ ਰਹੇ ਨੇ, ਬਹੁਤ ਸਾਰੀਆਂ ਅਖੰਡ ਪਾਠ ਸਹਿਜ ਪਾਠਾਂ ਦੀਆਂ ਲੜੀਆਂ, ਇੱਥੋਂ ਤੱਕ ਛੋਟੀਆਂ ਛੋਟੀਆਂ ਬਾਣੀਆਂ ਜਪਜੀ ਸਾਹਿਬ, ਚੌਪਈ ਸਾਹਿਬ, ਉਹਨਾਂ ਦੇ ਕਰੋੜਾਂ ਹੀ ਪਾਠ ਕੀਤੇ ਜਾ ਰਹੇ ਨੇ, ਫਿਰ ਸਾਡੇ ਮਨਾਂ ਵਿੱਚ ਕਿਉਂ ਨਹੀਂ ਵਸ ਰਿਹਾ? ਪ੍ਰਾਨੀ ਕਉ ਹਰਿ ਜਸ ਮਨ ਨਹੀਂ ਆਵੈ। ਸਤਿਗੁਰਾਂ ਆਖਿਆ ਮਨ ਵਿੱਚ ਤੇ ਵਸ ਹੀ ਨਹੀਂ ਰਿਹਾ ਇਹਦੇ ਮਨੁੱਖ ਦੇ। ਕਿਉਂ ਨਹੀਂ ਵਸ ਰਿਹਾ? ਕਾਰਨ ਦੱਸਦੇ ਨੇ, ਅਹਨਿਸ ਮਗਨ ਰਹਿ ਮਾਇਆ ਮੈਂ, ਕਹੋ ਕੈਸੇ ਗੁਣ ਗਾਵੈ। ਸਾਹਿਬ ਆਖਿਆ ਵੀ ਇਹ ਤੇ ਦਿਨ ਰਾਤ ਮਾਇਆ ਦੀ ਪ੍ਰਾਪਤੀ 'ਚ ਲੱਗਾ ਹੋਇਆ, ਆਪਣੀ ਸ਼ੋਹਰਤ ਦੀ ਪ੍ਰਾਪਤੀ ਵਿੱਚ ਲੱਗਾ ਹੋਇਆ, ਆਪਣੇ ਵਡੱਪਨ ਦੀ ਪ੍ਰਾਪਤੀ ਦੀ ਬਾਣੀ ਪੜ੍ਹ ਰਿਹਾ ਹੈ, ਪਰ ਉਹਦੇ ਵਿੱਚੋਂ ਪ੍ਰਾਪਤੀਆਂ ਚਾਹੁੰਦਾ ਹੈ। ਕਾਮਨਾ ਵਾਲਾ ਕਾਮਨਾ ਤੱਕ ਸੀਮਤ ਰਹਿ ਜਾਂਦਾ ਹੈ, ਜੋ ਮੰਗਦਾ ਮਿਲ ਜਾਂਦਾ ਹੈ, ਰੱਬ ਤੱਕ ਪਹੁੰਚ ਨਹੀਂ। ਇੱਥੇ ਭਾਵਨਾ ਵਾਲਾ ਭਗਵਾਨ ਤੱਕ ਪਹੁੰਚਦਾ ਹੈ ਜੀ। ਕਿਉਂ? ਕਿਉਂਕਿ ਗੁਰੂ ਨੇ ਵੰਗਾਰ ਪਾ ਕੇ ਗੱਲ ਆਖੀ ਵੀ ਮੈਂ ਤੇ ਤੇਰੀ ਭਾਵਨਾ ਦਾ ਭੁੱਖਾ, ਗੋਬਿੰਦ ਭਾਉ ਭਗਤ ਦਾ ਭੁੱਖਾ, ਉਂਝ ਨਹੀਂ ਪ੍ਰਾਪਤੀ ਹੋਣੀ। ਸਤਿਗੁਰ ਆਖਿਆ ਵੀ ਉਹ ਮਨੁੱਖ ਕਿਵੇਂ ਪ੍ਰਮਾਤਮਾ ਦੇ ਗੁਣ ਗਾ ਸਕਦਾ ਜਿਹੜਾ ਦਿਨ ਰਾਤ ਮਾਇਆ ਦੇ ਮੋਹ ਵਿੱਚ ਹੀ ਮਸਤ ਰਹਿੰਦਾ ਹੈ। ਅਹਨਿਸ ਮਗਨ ਰਹਿ ਮਾਇਆ ਮੈਂ, ਕਹੋ ਕੈਸੇ ਗੁਣ ਗਾਵੈ। ਇਹਦਾ ਮਤਲਬ ਫਿਰ ਆਪਾਂ ਉੱਤੋਂ ਉੱਤੋਂ ਗਾ ਰਹੇ ਹਾਂ, ਅੰਦਰੋਂ ਨਹੀਂ, ਸੰਬੰਧ ਨਹੀਂ ਜੁੜ ਰਹੇ ਸਾਡੇ, ਕਿਉਂਕਿ ਸਾਡੀ ਟੇਕ ਤੇ ਹੱਥ ਜੁੜਦਿਆਂ ਸਾਰ ਮੰਗਾਂ ਨਾਲ ਹੀ ਅਸੀਂ ਤੇ ਝੜੀ ਲਾ ਦਿੰਦੇ ਹਾਂ। ਕਿਤੇ ਕਾਲ ਪੈ ਗਿਆ, ਕਾਲ ਪੈ ਵਿੱਚ ਲੋਕਾਂ ਨੇ ਉੱਥੋਂ ਦੇ ਵਸਦੇ ਮੁਸਲਮਾਨ ਪੀਰ ਨੂੰ ਜਾ ਕੇ ਫਰਿਆਦ ਕੀਤੀ ਵੀ ਸਾਡੀ ਗੱਲ ਪਤਾ ਨਹੀਂ ਨਾ ਮੰਨੇ, ਜਾਂ ਬਾਦਸ਼ਾਹ ਨੂੰ ਕਹਿ ਵੀ ਆਪਣੇ ਖਜ਼ਾਨੇ ਦੇ ਅੰਨ ਭੰਡਾਰ ਦੇ ਵਿੱਚੋਂ ਸਾਨੂੰ ਕੁਝ ਅੰਨ ਦੇ ਦੇ, ਜਦੋਂ ਸਾਡੀਆਂ ਫਸਲਾਂ ਹੋਣਗੀਆਂ ਅਸੀਂ ਉਹਨੂੰ ਸਮੇਤ ਵਿਆਜ ਵਾਪਸ ਮੋੜ ਦਿਆਂਗੇ, ਜ਼ਿਆਦਾ ਦੇ ਦਿਆਂਗੇ। ਉਹ ਕਹਿੰਦਾ ਮੈਂ ਕਦੀ ਕਿਸੇ ਤੋਂ ਮੰਗਿਆ ਤੇ ਨਹੀਂ, ਪਰ ਤੁਹਾਡੇ ਕਰਕੇ ਤੁਸੀਂ ਮੈਨੂੰ ਪਿਆਰ ਕਰਦੇ ਹੋ, ਜਾਣਾ ਪਏਗਾ। ਗਿਆ।
ਬਾਦਸ਼ਾਹ ਆਪਣੀ ਦੁਆ ਵਿੱਚ ਜੁੜਿਆ ਹੋਇਆ ਹੈ। ਫਕੀਰ ਦੀ ਮਿੱਤਰਤਾ ਸੀ ਇਹਦੇ ਨਾਲ। ਇਹ ਦੱਬੇ ਪੈਰੀਂ ਗਿਆ, ਵੇਖਿਆ ਵੀ ਦੁਆ ਵਿੱਚ ਜੁੜਿਆ, ਛੇੜਨਾ ਨਹੀਂ, ਪਰ ਨੇੜੇ ਹੋ ਕੇ ਸੁਣਦਾ ਹੈ। ਜਿਹੜੀਆਂ ਚੀਜ਼ਾਂ ਮੰਗਣ ਵਾਸਤੇ ਫਕੀਰ ਗਿਆ ਸੀ, ਬਾਦਸ਼ਾਹ ਬੜੀ ਲੰਬੀ ਲਿਸਟ ਲੈ ਕੇ ਬੈਠਾ ਵੀ ਮੈਨੂੰ ਆਹ ਵੀ ਦਈਂ ਖੁਦਾ, ਮੈਨੂੰ ਆਹ ਵੀ ਚਾਹੀਦਾ, ਮੈਨੂੰ ਆਹ ਵੀ ਚਾਹੀਦਾ, ਵਾਪਸ ਆ ਗਿਆ। ਇਹਨੂੰ ਆਹਟ ਸੁਣੀ, ਖੜਾਕਾ ਸੁਣਿਆ, ਪਿੱਛੇ ਵੇਖਦਾ ਵੀ ਸੀ ਕੋਈ, ਪਰ ਵਿਖਾਈ ਨਹੀਂ ਦਿੱਤਾ। ਇੰਨੀ ਦੇਰ ਤੱਕ ਫਕੀਰ ਬਾਹਰ ਆ ਗਿਆ। ਆਪਣੇ ਚੇਲਿਆਂ ਨੂੰ ਪੁੱਛਦਾ ਹੈ ਦੁਆ ਦੀ ਸਮਾਪਤੀ ਤੋਂ ਬਾਅਦ ਵੀ ਕੋਈ ਆਇਆ ਸੀ? ਕਹਿਣ ਲੱਗੇ, ਹਾਂ, ਤੇਰਾ ਮਿੱਤਰ ਫਕੀਰ ਆਇਆ ਸੀ, ਪਰ ਚਲਾ ਗਿਆ। ਕਹਿਣ ਲੱਗਾ, ਛੇਤੀ ਬੁਲਾ ਕੇ ਲਿਆਓ। ਜਦੋਂ ਵਾਪਸ ਬੁਲਾ ਕੇ ਲਿਆਏ, ਉਹਨੇ ਆਖਿਆ, ਫਕੀਰ ਸਾਈਂ ਆਏ, ਕੁਝ ਪੁੱਛਿਆ ਨਹੀਂ, ਗੱਲਬਾਤ ਨਹੀਂ ਕੀਤੀ ਤੇ ਵਾਪਸ ਚਲੇ ਗਏ। ਕਹਿਣ ਲੱਗਾ, ਮੈਂ ਭੁਲੇਖੇ ਨਾਲ ਆ ਗਿਆ, ਦਾਤੇ ਕੋਲ ਆਉਣਾ ਸੀ, ਮੰਗਤੇ ਕੋਲ ਆ ਗਿਆ। ਕਹਿੰਦਾ, ਤੁਹਾਡੀ ਗੱਲ ਸਮਝੀ ਨਹੀਂ। ਕਹਿਣ ਲੱਗਾ, ਦੱਸਿਆ ਤੇ ਹੈ ਵੀ ਦਾਤੇ ਕੋਲ ਆਇਆ ਸਾਂ, ਪਰ ਮੰਗਤੇ ਕੋਲ ਆ ਗਿਆ, ਭੁਲੇਖਾ ਲੱਗ ਗਿਆ। ਮੈਂ ਆਪਣੇ ਇਸ ਨਗਰ ਦੇ ਲੋਕਾਂ ਲਈ ਕਾਲ ਕਰਕੇ ਤੈਥੋਂ ਕੁਝ ਮੰਗਣ ਆਇਆ ਸਾਂ, ਪਰ ਤੂੰ ਤੇ ਮੈਥੋਂ ਹੀ ਵੱਡਾ ਮੰਗਤਾ ਨਿਕਲਿਆ। ਮੈਂ ਤੇ ਇੱਕੋ ਹੀ ਚੀਜ਼ ਮੰਗਣੀ ਸੀ, ਪਰ ਜਿੰਨੀਆਂ ਕੁ ਤੂੰ ਮੰਗੀਆਂ, ਮੈਨੂੰ ਲੱਗਾ ਵੀ ਮੈਂ ਬਹੁਤ ਵੱਡੇ ਮੰਗਤੇ ਕੋਲ ਆਇਆ, ਦਾਤੇ ਕੋਲ ਨਹੀਂ ਆਇਆ। ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਤੁਹਾਨੂੰ ਭੁਲੇਖਾ ਲੱਗਦਾ ਹੈ ਵੀ ਅਸੀਂ ਕਿਸੇ ਨੂੰ ਕੁਝ ਦਾਨ ਕਰ ਰਹੇ ਹਾਂ, ਦੇ ਰਹੇ ਹਾਂ। ਮੇਰੀ ਨਿਗਾਹ 'ਚ ਤੇ ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਸਮੁੱਚਾ ਜਗਤ ਮੰਗਤਾ ਹੈ, ਸਾਰਿਆਂ ਦਾ ਦਾਤਾ ਉਹ ਪਰਮੇਸ਼ਰ ਹੈ, ਅਕਾਲ ਪੁਰਖ ਹੈ, ਦੂਜਾ ਦਾਤਾ ਕੋਈ ਹੋ ਨਹੀਂ ਸਕਦਾ। ਉਹਨੇ ਆਖਿਆ, ਦੱਸ ਤੇ ਸਹੀ, ਹੁਣ ਜੀ ਆ ਹੀ ਗਿਆ, ਮੈਨੂੰ ਮੰਗਤਾ ਵੀ ਬਣਾ ਦਿੱਤਾ ਈ, ਤੇਰਾ ਮੈਂ ਗੁੱਸਾ ਨਹੀਂ ਕਰਦਾ। ਕਹਿੰਦਾ, ਨਗਰ ਦੇ ਲੋਕਾਂ ਨੇ ਮੇਰੇ ਅੱਗੇ ਮੰਗ ਰੱਖੀ ਸੀ, ਇਸ ਮੰਗ ਦੀ ਪੂਰਤੀ ਲਈ ਆਇਆ, ਪਰ ਹੁਣ ਤੈਥੋਂ ਮੰਗਣਾ ਨਹੀਂ, ਨਾ ਹੀ ਨਹੀਂ, ਮੈਂ ਤੈਨੂੰ ਦੱਸ ਦੇਣਾ, ਹੁਣ ਮੈਂ ਦਾਤੇ ਕੋਲੋਂ ਮੰਗਾਂਗਾ। ਕਹਿੰਦਾ, ਦਾਤਾ ਕਿਵੇਂ ਪੂਰਤੀ ਕਰੇਗਾ? ਕਹਿਣ ਲੱਗਾ, ਬਸ ਉਹਨਾਂ ਨੂੰ ਕਾਲ ਪਿਆ, ਮੀਂਹ ਚਾਹੀਦਾ, ਮੀਂਹ ਪਏਗਾ, ਫਸਲਾਂ ਹੋ ਜਾਣਗੀਆਂ। ਉਹਨੇ ਦੁਆ ਕੀਤੀ, ਬਰਸਾਤ ਹੋ ਗਈ, ਲੋਕਾਂ ਦਾ, ਪਸ਼ੂਆਂ ਦਾ ਜਾਂ ਆਪਣਾ ਗੁਜ਼ਾਰਾ ਸੀ, ਪਾਲਣ ਪੋਸ਼ਣ ਆਰੰਭ ਹੋ ਗਿਆ। ਚਾਰਾ ਆਦਿਕ ਆਪਣੇ ਆਪ ਉੱਗ ਪੈਂਦਾ ਜਦੋਂ ਬਰਸਾਤ ਪਏ। ਪੁਰਾਤਨ ਸਮੇਂ 'ਚ ਬਹੁਤ ਸਮਾਂ ਜਿਹੜੀਆਂ ਫਸਲਾਂ ਨੇ ਮੀਂਹ ਦੇ ਆਸਰੇ ਤੇ ਰਹੀਆਂ, ਮੀਂਹ ਨਾ ਪੈਣੇ ਤੇ ਕਾਲ ਪੈ ਜਾਣਾ, ਫਸਲ ਨਾ ਹੋਣੀ, ਭੁੱਖ ਮਰੀ ਪੈਂਦੀ ਸੀ। ਤੇ ਸਤਿਗੁਰਾਂ ਨੇ ਬਾਣੀ ਵਿੱਚ ਵਾਰ-ਵਾਰ ਦਰਸਾਇਆ ਵੀ ਇੱਕ ਪਰਮੇਸ਼ਰ ਦੇ ਲੜ ਲੱਗ ਕੇ ਆਪਣੀ ਜ਼ਿੰਦਗੀ ਜਿਉਣ ਦੇ ਨਾਲ ਜਿਹੜਾ ਸੁੱਖ ਜ਼ਿੰਦਗੀ ਨੂੰ ਮਿਲਦਾ ਹੈ, ਉਹ ਦੂਜਿਆਂ ਤੇ ਟੇਕ ਰੱਖ ਕੇ ਨਹੀਂ ਮਿਲਦਾ। ਸਤਿਗੁਰਾਂ ਆਖਿਆ ਤੇ ਰਹਿੰਦਾ ਹੀ ਦਿਨ ਰਾਤ ਮਾਇਆ ਵਿੱਚ ਮਗਨ ਹੈ ਕਿ ਹਰ ਸਮੇਂ ਪਰਮੇਸ਼ਰ ਦੇ ਅੱਗੇ ਮੰਗਾਂ ਲਈ ਹੱਥ ਅੱਡੀ ਬੈਠਾ ਹੈ।
ਜਿਹੜਾ ਸਤਿਗੁਰ ਆਖਿਆ ਦਿਨ ਰਾਤ ਮੰਗਾ ਮੰਦੈ, ਐਨਸ ਮਗਨ ਰਹਿ ਮਾਇਆ ਮੈਂ, ਕਹੋ ਕੈਸੇ ਗੁਣ ਗਾਵੈ। ਉਹ ਰੱਬ ਦੇ ਗੁਣ ਕਿਵੇਂ ਗਾ ਸਕਦਾ ਹੈ? ਤੇ ਇਹ ਫਸਿਆ ਕਿਵੇਂ ਮਾਇਆ ਵਿੱਚ? ਸਤਿਗੁਰੂ ਕਹਿਣ ਲੱਗੇ ਪੁੱਤਰ ਧੀਆਂ ਦੇ ਰਾਹੀਂ, ਇਸਤਰੀ ਦੇ ਰਾਹੀਂ। ਪੂਤ ਮੀਤ ਮਾਇਆ ਮਮਤਾ ਸਿਉ ਇਹ ਬਿਧ ਆਪ ਬੰਧਾਵੈ। ਮਾਇਆ ਦੇ ਮੋਹ ਵਿੱਚ ਮਸਤ ਰਹਿਣ ਵਾਲਾ ਮਨੁੱਖ ਪੁੱਤਰ ਮਿੱਤਰ ਮਾਇਕ ਆਦਿਕ ਦੀ ਅਪਣੱਤ ਨਾਲ ਬੱਝਾ ਰਹਿੰਦਾ। ਇਸ ਤਰ੍ਹਾਂ ਆਪਣੇ ਆਪ ਨੂੰ ਇਹ ਮਾਇਆ ਦੇ ਮੋਹ ਦੇ ਬੰਧਨਾਂ ਵਿੱਚ ਬੰਨ੍ਹੀ ਰੱਖਦਾ ਹੈ, ਪਰਮੇਸ਼ਰ ਤੱਕ ਇਹਦੀ ਪਹੁੰਚ ਨਹੀਂ ਬਣਦੀ। ਮ੍ਰਿਗ ਤ੍ਰਿਸ਼ਨਾ ਜਿਉ ਝੂਠੋ ਇਹ ਜਗ, ਦੇਖ ਤਾਸ ਉਠ ਧਾਵੈ। ਮ੍ਰਿਗ ਤ੍ਰਿਸ਼ਨਾ ਠੱਗ ਦੀ ਰਾਹ, ਉਹ ਖਿਆਲੀ ਪਾਣੀ ਜੋ ਹਰਨ ਨੂੰ ਤ੍ਰੇਹ ਵੇਲੇ ਆਪਣੇ ਪਿੱਛੇ ਭਜਾਈ ਰੱਖਦਾ ਹੈ। ਚਮਕਦੀ ਰੇਤ ਹਰਨ ਨੂੰ ਪਾਣੀ ਜਾਪਦੀ ਹੈ, ਉਹ ਪਾਣੀ ਪੀਣ ਲਈ ਦੌੜਦਾ ਹੈ। ਪਾਣੀ ਵਾਲਾ ਝੋਲਾ ਉਸ ਨੂੰ ਅਗਾਂਹ ਅਗਾਂਹ ਭਜਾਈ ਜਾਂਦਾ ਹੈ ਤੇ ਇੱਕ ਸਮਾਂ ਆਉਂਦਾ ਜਦੋਂ ਭੱਜਦਿਆਂ ਭੱਜਦਿਆਂ ਮਰ ਜਾਂਦਾ ਉਹ। ਇਸ ਤਰ੍ਹਾਂ ਸਤਿਗੁਰਾਂ ਆਖਿਆ ਮਾਇਆ ਦੀ ਪਕੜ ਵਿੱਚ, ਮਾਇਆ ਦੀ ਇਕੱਤਰਤਾ ਵਿੱਚ, ਉਸ ਮੋਹ ਵਿੱਚ ਬੱਝਾ ਹੋਇਆ ਹੀ ਇੱਕ ਦਿਨ ਇਹ ਮੌਤ ਦੇ ਮੂੰਹ ਵਿੱਚ ਪੈ ਜਾਂਦਾ ਹੈ। ਮ੍ਰਿਗ ਤ੍ਰਿਸ਼ਨਾ ਜਿਉ ਝੂਠੋ ਇਹ ਜਗ, ਦੇਖ ਤਾਸ ਉਠ ਧਾਵੈ। ਉਸੇ ਪਾਸੇ ਦੌੜਦਾ ਹੈ ਤੇ ਇਸ ਦੌੜ ਵਿੱਚ ਜਿੰਦ ਸਮਾਪਤ ਹੋ ਜਾਂਦੀ ਹੈ। ਪਰ ਜਿਸ ਕਰਮ ਲਈ ਜੀਵਨ ਮਿਲਿਆ ਸੀ, ਜਿਹਨੇ ਸਾਰੇ ਪਦਾਰਥ ਦਿੱਤੇ, ਭੁਗਤ ਮੁਕਤ ਕਾ ਕਾਰਨ ਸੁਆਮੀ ਮੂੜ ਤਾਹਿ ਵਿਸਰਾਵੈ। ਸਤਿਗੁਰ ਆਖਿਆ ਜਿਹੜਾ ਦਾਤਾ ਸਾਰਾ ਕੁਝ ਦੇਣ ਵਾਲਾ ਹੈ, ਜਿਹਨੇ ਇਸ ਜ਼ਿੰਦਗੀ ਨੂੰ ਪ੍ਰਤਪਾਲਨਾ ਕਰਨ ਵਾਸਤੇ ਭੋਜਨ ਦੇਣਾ ਹੈ, ਉਸ ਮਾਲਕ ਪ੍ਰਭੂ ਨੂੰ ਇਹ ਮਨੁੱਖ ਭੁਲਾਈ ਰੱਖਦਾ। ਮੂਰਖ ਮਨੁੱਖ ਉਸ ਮਾਲਕ ਪ੍ਰਭੂ ਨੂੰ ਭੁਲਾਉਂਦਾ ਹੈ ਜਿਹੜਾ ਦੁਨੀਆ ਦੇ ਭੋਗਾਂ ਦੇ ਸੁੱਖਾਂ ਦਾ ਵੀ ਮਾਲਕ ਹੈ ਤੇ ਜਿਹੜਾ ਮੋਖ ਵੀ ਦੇਣ ਵਾਲਾ ਹੈ। ਭਾਵ ਕਿ ਜਿਹਦੇ ਕੋਲ ਸਾਰਾ ਕੁਝ ਹੈ, ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਸੇਵਾ ਲਾਗੈ, ਜੇ ਕੋ ਆਪਣਾ ਦੁੱਖ ਮਿਟਾਵੈ ਹਰ ਹਰ ਨਾਮ ਦ੍ਰਿੜ ਰਸਦ ਗਾਵੈ, ਜੇ ਕੋ ਆਪਣੀ ਸ਼ੋਭਾ ਲੋਰੈ ਸਾਧ ਸੰਗ ਕੇ ਹਉਮੈ ਸ਼ੋਰੈ, ਜੇ ਕੋ ਜਨਮ ਮਰਨ ਤੇ ਡਰੈ ਸਾਧ ਜਨਾਂ ਕੀ ਸ਼ਰਣੀ ਪਰੈ। ਜਿਸ ਜਨ ਕੋ ਪ੍ਰਭ ਦਰਸ ਪਿਆਸਾ ਨਾਨਕ ਤਾਕੈ ਬਲ ਬਲ ਜਾਸਾ। ਇਹ ਸਾਰੇ ਪਦਾਰਥਾਂ ਦਾ ਮਾਲਕ ਪਰਮੇਸ਼ਰ ਸੀ। ਸਤਿਗੁਰਾਂ ਆਖਿਆ ਪਰ ਇਹਨੇ ਉਹਨੂੰ ਭੁਲਾ ਕੇ ਜ਼ਿੰਦਗੀ ਨੂੰ ਜਿਉਇਆ, ਪਰ ਅਖੀਰ ਤੇ ਕਹਿੰਦੇ ਨੇ ਕੋਈ ਇੱਕ ਅੱਧਾ ਹੈ, ਜਨ ਨਾਨਕ ਕੋਟਨ ਮੈਂ ਕੋ ਭਜਨ ਰਾਮ ਕੋ ਪਾਵੈ। ਅਖੀਰ ਤੇ ਸਤਿਗੁਰੂ ਮੋਹਰ ਲਾਉਂਦੇ ਨੇ ਨਾਨਕ ਨਾਮ ਦਾ ਠੱਪਾ ਲਾ ਕੇ ਕਿ ਕੋਈ ਕਰੋੜਾਂ ਚੋਂ ਇੱਕ ਹੈ ਜਿਹੜਾ ਪਰਮੇਸ਼ਰ ਦੀ ਬੰਦਗੀ ਇਸ ਮਾਇਆ ਠੱਗ ਨੀਰੇ ਤੋਂ ਬਚ ਕੇ, ਮਾਇਆ ਦੀ ਮੋਹ ਦੀ ਬੂਟੀ ਤੋਂ ਬਚ ਕੇ ਆਪਣੇ ਚਿੰਨ੍ਹ ਵਿੱਚ ਵਸਾਉਂਦਾ ਹੈ, ਪਰਮਾਤਮਾ ਦੀ ਭਗਤੀ ਨੂੰ ਪ੍ਰਾਪਤ ਕਰ ਲੈਂਦਾ ਹੈ। ਭਾਵੇਂ ਅਸੀਂ ਥਾਂ ਥਾਂ ਤੇ ਵੇਖਿਆ ਵੀ ਸਾਨੂੰ ਦੱਸਣ ਵਾਲਿਆਂ ਨੇ ਆਪਣੀਆਂ ਮਸ਼ਹੂਰੀਆਂ ਕਰਕੇ ਪ੍ਰਗਟ ਕੀਤਾ ਵੀ ਫਲਾਣੇ ਥਾਂ ਤੇ ਵੀ ਸੰਤ ਵਸਦਾ, ਦੂਜੇ ਥਾਂ ਤੇ ਵੀ ਸੰਤ ਵਸਦਾ। ਜਦੋਂ ਸਤਿਗੁਰਾਂ ਦੀ ਬਾਣੀ ਤੋਂ ਪੁੱਛੋਗੇ, ਗੁਰੂ ਸਾਹਿਬ ਕਹਿੰਦੇ ਨੇ ਕਰੋੜਾਂ ਵਿੱਚੋਂ ਕੋਈ ਇੱਕ ਹੈ, ਕੋਟ ਮਧੇ ਕੋਈ ਸੰਤ ਦਿਖਾਇਆ, ਕਰੋੜਾਂ ਵਿੱਚੋਂ ਇੱਕ।
ਇਹਨਾਂ ਨੂੰ ਤਾਂ ਵੇਖ ਕੇ ਤੇ ਗੁਰਬਾਣੀ ਨੇ ਗੱਲ ਆਖੀ ਸੀ, ਜਿਹੜੇ ਥਾਂ ਥਾਂ ਤੇ ਬਣੇ ਬੈਠੇ ਨੇ, ਗਲੀ ਜਿਨ੍ਹਾਂ ਜਪ ਮਾਲੀਆਂ, ਲੋਟੇ ਹੱਥ ਨਿਬੱਗ, ਹੋਏ ਹਰ ਕੇ ਸੰਤ ਨਾ ਆਖੀਐ, ਬਨਾਰਸ ਕੇ ਠੱਗ, ਐਸੇ ਸੰਤ ਨਾ ਮੋਕੋ ਭਾਵੈ, ਡਾਲਾ ਸਿਉ ਪੇਡਾ ਗੜਕਾਵੈ। ਇਹ ਮੈਨੂੰ ਚੰਗੇ ਨਹੀਂ ਲੱਗਦੇ। ਤੇ ਸਤਿਗੁਰ ਆਖਿਆ ਸਾਰੇ ਹੋ ਹੀ ਨਹੀਂ ਸਕਦੇ। ਹਾਂ ਠੀਕ ਹੈ, ਕੁਝ ਮਨ ਵਿੱਚ ਪਰਮਾਤਮਾ ਪ੍ਰਤੀ ਭੈ, ਬਾਣੀ ਦਾ ਕਿਣਕਾ ਹੋ ਸਕਦਾ, ਸੰਗਤ ਨੂੰ ਪ੍ਰਚਾਰ ਨਾਲ ਜੋੜਦੇ ਹੋਣਗੇ। ਸੰਪੂਰਨ ਸੰਤ ਜਿਹੜਾ ਹੈ ਉਹ ਰੱਬ ਦਾ ਪ੍ਰਤੱਖ ਰੂਪ ਹੁੰਦਾ ਹੈ, ਤੇ ਜਿਹੜਾ ਰੱਬ ਦਾ ਪ੍ਰਤੱਖ ਰੂਪ ਹੋਵੇ ਉਹਦੇ ਸਾਹਮਣੇ ਦੁਨੀਆ ਦੇ ਲੋਕ ਆਪੇ ਝੁਕ ਜਾਂਦੇ ਨੇ। ਉਹਨੂੰ ਆਪਣਾ ਕਿਸੇ ਤਰ੍ਹਾਂ ਦਾ ਕੋਈ ਪੱਖ ਦੁਨੀਆ ਦੇ ਸਾਹਮਣੇ ਰੱਖਣਾ ਨਹੀਂ ਪੈਂਦਾ, ਉਹ ਸਮਦ੍ਰਿਸ਼ਟੀ ਦੇ ਨਾਲ ਸੰਸਾਰ 'ਚ ਵਿਚਰਦਾ ਹੈ। ਗੁਰੂ ਕਿਰਪਾ ਕਰੇ ਸਾਨੂੰ ਉਸ ਪਰਮੇਸ਼ਰ ਦੀ ਬੰਦਗੀ ਕਰਨ ਦੀ ਜਾਚ ਆਏ, ਬਾਣੀ ਸਾਡੇ ਮਨਾਂ ਵਿੱਚ ਵਸੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੋ। ਦਰਸ਼ਨ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਕਹਿ ਨਾਨਕ ਤਾ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪਾਰ ਬ੍ਰਹਮ ਪ੍ਰਭ ਪਾਇਆ। ਉਤਰੇ ਸਗਲ ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ, ਸੁਣਤੇ ਪੁਨੀਤ ਕਹਤੇ ਪਵਿੱਤ। ਸਤਿਗੁਰ ਰਹਿਆ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ, ਕਰਮੀ ਆਪੋ ਆਪਣੀ। ਕੇ ਨੇੜੇ ਕੇ ਦੂਰ ਜਿਨੀ ਨਾਮ ਧਿਆਇਆ, ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।